ਹੈਲੋ।
ਹੈਲੋ।
ਬਾਈ ਕਾਲੇ।
ਕੌਣ?
ਬਾਈ ਮੈਂ ਬੋਲਦਾ।
ਮੈਂ ਕੌਣ?
ਬਾਈ ਮੈਂ ਤੇਰੀ ਭੂਆ ਦਾ ਮੁੰਡਾ ਬੋਲਦਾ।
ਉਹ ਕੀ ਹੋ ਗਿਆ? ਭੂਆ ਠੀਕ ਹੈ?
ਹਾਂ ਠੀਕ ਹੈ, ਭੂਆ ਨੂੰ ਕੀ ਹੋਇਆ?
ਫੁੱਫੜ?
ਫੁੱਫੜ ਵੀ ਠੀਕ ਹੈ। ਬਾਈ ਮੇਰਾ ਇੰਸਟਾ ਉੱਡ ਗਿਆ।
ਕੀ ਉੱਡ ਗਿਆ?
ਮੇਰਾ ਇੰਸਟਾ ਉੱਡ ਗਿਆ ਬਾਈ।
ਐ ਕੀ ਹੋਇਆ?
ਪਤਾ ਨਹੀਂ ਕੀ ਹੋਇਆ। ਰਾਤ ਨੂੰ ਮੈਂ 1 ਵਜੇ ਸੁੱਤਾ, ਚੰਗਾ ਭਲਾ ਤੀ, ਸਾਰੇ ਲੋਕ ਲੂਕ ਲਾ ਕੇ ਬੰਦ ਕਰਕੇ ਸੁੱਤਾ ਮੈਂ। ਸਵੇਰੇ ਦੇਖਿਆ ਮੈਨੂੰ ਲੱਭੇ ਹੀ ਨਹੀਂ ਕਿਤੇ।
ਓਏ ਦੇਖ ਲੈ ਇੱਥੇ ਕਿਤੇ ਰਜਾਈ ਰਜੂਈ ਚ ਪਿਆ ਹੋਣਾ।
ਮਜ਼ਾਕ ਨਾ ਕਰ ਬਾਈ, ਮੈਂ ਬਹੁਤ ਸੀਰੀਅਸ ਹਾਂ।
ਨਾ ਸੀਰੀਅਸ ਨੂੰ ਤੂੰ ਗਲੂਕੋਜ਼ ਲਵਾਏ ਹੋਏ ਨੇ।
ਬਾਈ ਜੇ ਨਾ ਮਿਲਿਆ ਗਲੂਕੋਸ ਤਾਂ ਕੀ ਆਕਸੀਜਨ ਲਾਉਣੀ ਪਊਗੀ ਮੇਰੇ। ਬਾਈ ਤੇਰੀ ਆਮ ਆਦਮੀ ਪਾਰਟੀ 'ਚ ਵਧੀਆ ਚੱਲਦੀ ਐ, ਮੇਰਾ ਮੰਗਵਾ ਦੇ ਇੰਸਟਾ ਬਾਈ।
ਯਾਰ ਆਮ ਆਦਮੀ ਪਾਰਟੀ ਵਾਲੇ ਕੀ ਕਰਨਗੇ? ਉਹਨਾਂ ਦੇ ਤਾਂ ਆਪ ਜੈਂਪਰ ਸੜ ਗਏ ਕੱਲ।
ਬਾਈ ਸਰਕਾਰ ਹੈ ਉਹਨਾਂ ਦੀ, ਇੰਨਾ ਵੀ ਨਹੀਂ ਸੁਣਦੇ ਤੇਰੀ।
ਸਰਕਾਰਾਂ ਕੁਛ ਨਹੀਂ ਕਰਦੀਆਂ ਹੁੰਦੀਆਂ ਓਏ, ਪ੍ਰਾਈਵੇਟ ਕੰਮ ਹੁੰਦੇ ਨੇ ਇਹ।
ਮੰਗਾ ਦੇ ਬਾਈ ਇੰਸਟਾ, ਤਾਂ ਮੈਨੂੰ ਮੇਰਾ ਭਰਾ ਲੱਗਦਾ ਸੀ ਛੋਟਾ।
ਅੱਛਾ, ਇੰਸਟਾ ਤੇਰਾ ਭਰਾ ਲੱਗਦਾ, ਫੇਸਬੁੱਕ ਬੇਬੇ ਲੱਗਦੀ ਹੋਣੀ ਤੇ WhatsApp ਨੂੰ ਬਾਪੂ ਕਹਿੰਦਾ ਹੋਣਾ।
ਮੇਰਾ ਮਸਲਾ ਹੱਲ ਕਰ ਦੇ ਬਾਈ, ਮਰ ਜੂ ਮੈਂ।
ਓਏ ਸ਼ਰਮ ਕਰ ਸ਼ਰਮ।
ਬਾਈ ਜੀ ਇੰਸਟਾ ਨਾ ਚੱਲਿਆ ਮੇਰੇ ਤੋਂ ਸਵੇਰੇ ਫਰੈਸ਼ ਨਹੀਂ ਹੋਇਆ ਜਾਂਦਾ।
ਕੀ ਗੱਲ ਕਰਦਾ, ਟੱਟੀ ਨਹੀਂ ਉਤਰਦੀ ਤੇਰੀ ਇੰਸਟਾ ਬਿਨਾਂ?
ਹਾਂ ਬਾਈ।
ਅੱਛਾ ਦੱਸ ਮੈਨੂੰ ਕਿੰਨੇ ਫੋਲੋਅਰ ਸੀ ਤੇਰੇ?
1.5 ਲੱਖ ਬੰਦਾ ਜੁੜਿਆ ਹੋਇਆ ਸੀ ਬਾਈ। ਸਵੇਰੇ ਫਰੈਸ਼ ਹੋਣ ਤੋਂ ਲੈ ਕੇ ਰਾਤ ਨੂੰ ਸੌਣ ਵੇਲੇ ਤੱਕ ਸਾਰੀਆਂ ਗੱਲਾਂ ਸ਼ੇਅਰ ਹੁੰਦੀਆਂ ਸੀ ਸਾਡੀਆਂ। ਚਲਵਾ ਦੇ ਬਾਈ।
ਯਾਰ ਚਲਵਾਉਣ ਨੂੰ ਉਹ ਖੇਤਾਂ ਵਾਲੀ ਲਾਈਟ ਹੈ ਵੀ ਬਿੰਦਰੇ ਜਈ ਨੂੰ ਕਹਿ ਕੇ ਅੱਜ ਚਲਵਾ ਦੂੰ ਹੁਣੇ।
ਬਾਈ ਸੀਨੀਅਰ ਮੀਤ ਪ੍ਰਧਾਨ ਹੈ ਤੂੰ, ਤੇਰੀ ਇੰਨੀ ਵੀ ਨਹੀਂ ਚੱਲਦੀ।
ਰੋਣਾ ਕੋਈ ਨਾ, ਸਭ ਠੀਕ ਹੋ ਜਾਊਗਾ।
ਬਾਈ ਮੈਨੂੰ ਤਾਂ ਇਹ ਲੱਗਦਾ ਜਿਵੇਂ ਮੇਰਾ ਗੁਰਦਾ ਕੱਟ ਲਿਆ ਹੋਵੇ ਕਿਸੇ ਨੇ।
ਚੱਲ ਠੀਕ ਹੈ ਕੋਈ ਨਹੀਂ। ਅੱਛਾ ਮੈਂ ਦੱਸ ਮੈਨੂੰ ਆਈਡੀ ਕਿਸ ਨਾਮ ਤੇ ਹੈ ਤੇਰੀ?
ਹੈਂ? ਮੇਰਾ ਨਾਮ?
ਹਾਂ ਨਾਮ ਕੀ ਹੈ?
ਮੇਰਾ ਇੰਸਟਾ ਤੇ ਨਾਮ ਹੈ ਪੂਜਾ ਪ੍ਰਿੰਸੈਸ।
ਕੀ?
ਬਾਈ ਪੂਜਾ ਪ੍ਰਿੰਸੈਸ।
ਓਏ ਸ਼ਰਮ ਕਰੋ ਸ਼ਰਮ। ਭੂਆ ਦੇ 4 ਕੁੜੀਆਂ ਬਾਅਦ ਹੋਇਆ ਸੀ ਤੂੰ, ਬੜੇ ਪੀਰ ਫਕੀਰ ਤੇ ਆਏ ਸੀ ਉਹਨੇ, ਥਾਂ ਥਾਂ ਮੱਥੇ ਟੇਕੇ ਸੀ, ਤੇ ਤੂੰ ਅੱਜ ਕੁੜੀ ਬਣਿਆ ਫਿਰਦਾ।
ਚਲਵਾ ਦੇ ਵੀਰ ਬਣ ਕੇ, ਨਹੀਂ ਮੈਂ ਆਪਣੇ ਪਿੰਡ ਵਾਲੇ ਟਾਵਰ ਤੇ ਚੜ ਜਾਊਂਗਾ।
ਯਾਰ ਟਾਵਰ ਤੇ ਚੜਨ ਨੂੰ ਤੂੰ ਦੱਸ ਬਿੱਲ ਮਾਫ ਕਰਵਾਉਣੇ ਨੇ ਕਿਸਾਨੀ ਵਾਲੇ?
ਵੀਰ ਬਣ ਕੇ ਜੋ ਮਰਜ਼ੀ ਲੈ ਲੈ, ਮੈਂ ਤਾਂ ਇੱਕ ਗੁਰਦਾ ਵੇਚਣ ਨੂੰ ਤਿਆਰ ਆ, ਮੇਰਾ ਇੰਸਟਾ ਚਲਵਾ ਦੇ ਬਾਈ।
ਹਾਂ ਮੈਂ ਦੇਖਦਾ, ਕੋਈ ਨਹੀਂ। ਚੰਗਾ
ਛੇਤੀ ਛੇਤੀ ਕਰੀ ਚੰਗਾ, ਮੈਂ ਤੈਨੂੰ ਬਾਅਦ ਚ ਕਾਲ ਕਰਦਾ ਬਾਈ। ਚੰਗਾ।
ਚੱਲ ਠੀਕ ਹੈ ਕੋਈ ਨਾ, ਮੈਂ ਦੇਖਦਾ।